ਸਤਿ ਸ਼੍ਰੀ ਅਕਾਲ, ਸਲਾਮ ਤੇ ਨਮਸਤੇ ਦੁਨੀਆ ਭਰ ਵਸਦੇ ਪੰਜਾਬੀਆਂ ਨੂੰ ਕੇਵਲ ਸਿੰਘ ਜਗਪਾਲ ਵੱਲੋਂ। ਮੈਂ ਤੁਹਾਡੇ ਨਾਲ ਪੰਜਾਬੀ ਵਿਰਸਾ ਤੇ ਰੂਬਰੂ ਹੋ ਰਿਹਾ ਹਾਂ। ਤਾਂ ਅੱਜ ਅੱਜ ਅਸੀਂ ਖਾਸ ਪ੍ਰੋਗਰਾਮ ਲੈ ਕੇ ਆਵਾਂਗੇ, ਜਿਸ ਵਿੱਚ ਜੋਤ ਮੋਹਾਲੀ ਜੀ ਆਪਣੀ ਕਵਿਤਾ ਕਵਿਤਾਵਾਂ ਪੇਸ਼ ਕਰਨਗੇ, ਤਾਂ ਅਰਸ਼ਦ ਜੀ ਦਾ ਕਲਾਮ ਮੈਂ ਪੜ੍ਹ ਕੇ ਸੁਣਾਵਾਂਗਾ। ਹਾਂਜੀ, ਤੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਤੁਸੀਂ ਸ਼ੇਅਰ ਕਰੋ ਆਪਣੇ ਦੋਸਤਾਂ ਮਿੱਤਰਾਂ ਤਾਂ ਆਪਣੇ ਪਰਿਵਾਰ ਵਿੱਚ। ਤਾਂ ਜੇ ਤੁਸੀਂ ਪੰਜਾਬੀ ਵਿਰਸਾ ਚੈਨਲ ਸਬਸਕ੍ਰਾਈਬ ਨਹੀਂ ਕੀਤੀ ਤਾਂ ਸਬਸਕ੍ਰਾਈਬ ਵੀ ਕਰੋ, ਤਾਂ ਤੁਹਾਡੀ ਬੜੀ ਮਿਹਰਬਾਨੀ ਹੋਵੇਗੀ। ਹਾਂਜੀ, ਹੁਣ ਤੁਸੀਂ ਸੁਣੋਗੇ ਜੋਤ ਮੋਹਾਲੀ ਜੀ ਦੀਆਂ ਕਵਿਤਾਵਾਂ। ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਭਜੋਤ ਕੌਰ ਜੋਤ ਮੋਹਾਲੀ ਤੋਂ ਧੰਨਵਾਦ ਕਰਦੀ ਹਾਂ ਪੰਜਾਬੀ ਵਿਰਸਾ ਚੈਨਲ ਤੇ ਕੇਵਲ ਜਗਪਾਲ ਜੀ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਮੈਨੂੰ ਤੁਹਾਡੇ ਸਭ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। ਮੇਰੀ ਕਵਿਤਾ ਲੋਕੀ ਆਖਦੇ। ਲੋਕੀ ਆਖਦੇ ਕੋਈ ਸੰਗੀ ਨਹੀਂ ਤੇਰਾ, ਮੈਂ ਆਖਿਆ ਹੈ ਕਲਮ ਹਮਸਫਰ ਮੇਰੀ। ਲੋਕੀ ਆਖਦੇ ਰਹਿੰਦੀ ਸਦਾ ਹੱਸਦੀ, ਮੈਂ ਆਖਿਆ ਹੈ ਦਰਦਾਂ ਨਾਲ ਯਾਰੀ ਮੇਰੀ। ਲੋਕੀ ਆਖਦੇ ਆਕੜ ਬੜੀ ਹੈ ਤੇਰੇ 'ਚ, ਮੈਂ ਆਖਿਆ ਇਹ ਹੈ ਅਣਖ ਮੇਰੀ। ਲੋਕੀ ਆਖਦੇ ਹਾਰ ਗਈ ਏਂ ਤੂੰ, ਮੈਂ ਆਖਿਆ ਇਹ ਹੈ ਜਿੱਤ ਮੇਰੀ। ਲੋਕੀ ਆਖਦੇ ਕਿਸੇ ਨੀ ਤੈਨੂੰ ਯਾਦ ਰੱਖਣਾ, ਮੈਂ ਆਖਿਆ ਸਭ ਫਰੋਲਣਗੇ ਕਬਰ ਮੇਰੀ। ਲੋਕੀ ਆਖਦੇ ਡਰਦੀ ਨਹੀਂ ਤੂੰ, ਮੈਂ ਆਖਿਆ ਰੱਬ ਕਰਦਾ ਹਿਫਾਜ਼ਤ ਮੇਰੀ। ਮੇਰੀ ਦੂਸਰੀ ਕਵਿਤਾ ਜੋ ਮੈਂ ਆਪਣੀ ਮਾਂ ਦੇ ਜਾਣ ਤੋਂ ਬਾਅਦ ਲਿਖੀ, ਪੇਕੇ ਘਰ ਪਹਿਲੀ ਵਾਰੀ ਮਾਂ ਦੇ ਜਾਣ ਤੋਂ ਬਾਅਦ।
ਜੋ ਮਹਿਸੂਸ ਕੀਤਾ, ਉਹਨੂੰ ਆਪਣੇ ਸ਼ਬਦਾਂ ਵਿੱਚ ਪਰੋਣ ਦੀ ਕੋਸ਼ਿਸ਼ ਕੀਤੀ ਹੈ। ਮਾਏ ਨੀ ਤੇਰੇ ਜਾਣ ਦਾ ਗਮ ਘਰ ਤੇਰੇ ਨੂੰ ਖਾਈ ਜਾਂਦਾ। ਮਾਏ ਨੀ ਤੇਰੇ ਜਾਣ ਦਾ ਗਮ ਘਰ ਤੇਰੇ ਨੂੰ ਖਾਈ ਜਾਂਦਾ। ਕੋਨਾ ਕੋਨਾ ਮਾਏ ਨੀ ਬਿਰਹੋਂ ਦੇ ਗੀਤ ਗਾਈ ਜਾਂਦਾ। ਘਰ ਦਾ ਦਰਵਾਜ਼ਾ ਭਾਵੇਂ ਬਾਹਾਂ ਫੈਲਾਈ ਜਾਂਦਾ ਏ, ਸੁੰਨਾ ਸੁੰਨਾ ਵਿਹੜਾ ਨੀ ਮਾਏ ਚਿੜੀਆਂ ਨੂੰ ਰਵਾਈ ਜਾਂਦਾ ਏ। ਭਰ ਕੇ ਕਲਾਵੇ 'ਚ ਫੋਟੋ ਤੇਰੀ ਕੰਧਾਂ ਹੌਕੇ ਭਰਦੀਆਂ ਨੇ, ਚੁੱਪ ਚੁੱਪ ਰਹਿ ਕੇ ਵੀ ਗੱਲਾਂ ਤੇਰੀਆਂ ਹੀ ਕਰਦੀਆਂ ਨੇ। ਭਾਂਡੇ ਵੀ ਸਾਰੇ ਅੱਜ ਕੱਲ੍ਹ ਉਦਾਸ ਜਿਹੇ ਰਹਿੰਦੇ ਨੇ, ਕੁਝ ਵੀ ਬਣਾਈਏ ਤੇਰੇ ਹੱਥਾਂ ਦਾ ਸਵਾਦ ਨਾ ਦਿੰਦੇ ਨੇ। ਵਿਹੜੇ ਵਿੱਚ ਬੈਠਾ ਕੱਲਾ ਬਾਪੂ ਹੁਣ ਜੱਚਦਾ ਨਹੀਂ, ਮੁਸਕਰਾਉਂਦਾ ਹੈ ਭਾਵੇਂ ਦਿਲੋਂ ਤਾਂ ਉਹ ਹੱਸਦਾ ਨਹੀਂ। ਮਾਏ ਨੀ ਵੀਰ ਵੀ ਲਾਡ ਲਾਡਲਾ ਕਿਉਂ ਤੂੰ ਲੈ ਗਈ ਐਂ? ਮਾਏ ਨੀ ਵੀਰ ਵੀ ਲਾਡਲਾ ਕਿਉਂ ਤੂੰ ਲੈ ਗਈ ਐਂ? ਅੜੀਏ ਤੂੰ ਤਾਂ ਪੇਕੇ ਘਰ ਦੀਆਂ ਕੰਧਾਂ ਹਿਲਾ ਗਈ ਐਂ। ਹਿੰਮਤ ਰੱਖੀਂ ਧੀਏ, ਹਿੰਮਤ ਰੱਖੀਂ ਧੀਏ, ਆਖਰੀ ਬੋਲਾਂ ਵਿੱਚ ਕਹਿ ਗਈ ਐਂ। ਦੁਨੀਆ ਹੈ ਖੱਚਰੀ, ਤੂੰ ਗੱਲਾਂ ਗੱਲਾਂ ਵਿੱਚ ਸਮਝਾ ਗਈ ਐਂ। ਮਾਏ ਨੀ ਲਾਡੋ ਤੇਰੀ ਹੋਰ ਸਿਆਣੀ ਹੋ ਗਈ ਐ, ਛੱਡ ਮੋਹ ਜ਼ਮਾਨੇ ਦਾ ਤੇਰੇ ਕਦਮਾਂ ਵੱਲ ਨੂੰ ਹੋ ਪਈ ਐ। ਛੱਡ ਮੋਹ ਜ਼ਮਾਨੇ ਦਾ ਤੇਰੇ ਕਦਮਾਂ ਵੱਲ ਨੂੰ ਹੋ ਪਈ ਐ। ਧੰਨਵਾਦ।
ਹਾਂਜੀ, ਇਹ ਸਨ ਜੋਤ ਮੋਹਾਲੀ ਜੀ, ਜਿਹੜੇ ਪਹਿਲੀ ਵਾਰੀ ਸਾਡੀ ਪੰਜਾਬੀ ਵਿ- ਆਪਣੀ ਪੰਜਾਬੀ ਵਿਰਸਾ ਚੈਨਲ ਤੇ ਅਹ ਉਹਨਾਂ ਨੇ ਆਪਣੀ ਵੀਡੀਓ ਭੇਜੀ ਹੈ। ਬਹੁਤ ਤੁਹਾਨੂੰ ਬਹੁਤ ਬਹੁਤ ਧੰਨਵਾਦ ਜੀ ਅਹ ਜੋਤ ਜੋਤ ਮੋਹਾਲੀ ਜੀ, ਤੁਸੀਂ ਬਹੁਤ ਸੋਹਣੀ ਕਵਿਤਾ ਕਹੀ ਹੈ, ਕਵਿਤਾਵਾਂ ਕਹੀਆਂ ਨੇ, ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ ਅਗਾਂਹ ਵੀ ਆਉਂਦੇ ਰਹੋ। ਹਾਂਜੀ, ਤਾਂ ਮੈਂ ਹੁਣ ਆਪਣੇ ਅਹ, ਆਪਣੇ ਅਹ, ਅਰਸ਼ਦ ਜੀ ਦੀ, ਜਿਹੜੇ ਕਿ ਲਹਿੰਦੇ panjab ਤੋਂ ਬੜੇ ਮਸ਼ਹੂਰ ਕਵੀ ਨੇ, ਉਹਨਾਂ ਦਾ ਕਲਾਮ ਤੁਹਾਨੂੰ ਪੇਸ਼ ਕਰਦਾ। ਬਹੁਤ ਛੋਟਾ ਜਿਹਾ ਕਲਾਮ ਹੈ, ਤਾਂ ਤੁਸੀਂ ਅਹ, ਅਹ, ਜੇ ਪਸੰਦ ਆਇਆ ਤਾਂ ਤੁਸੀਂ ਲਾਈਕ ਕਰਿਓ ਜੀ। ਸ਼ੁਕਰੀਆ ਜੀ। ਹਾਂਜੀ, ਜ਼ੁਲਮ ਹੋਇਆ ਕਮਜ਼ੋਰਾਂ ਨਾਲ, ਕੁੱਤੀ ਰਲ ਗਈ ਚੋਰਾਂ ਨਾਲ। ਮੇਰੇ ਭਾਣੇ ਮੇਰਾ ਏ, ਉਹ ਸੀ ਵਿੱਚੋਂ ਹੋਰਾਂ ਨਾਲ। ਮਾੜੇ ਦਾ ਹੱਕ ਤਕੜੇ ਲੋਕ ਖੋਹ ਕੇ ਲੈ ਗਏ ਜ਼ੋਰਾਂ ਨਾਲ। ਸਾਨੂੰ ਫੁੱਲ ਨਾ ਆਏ ਰਾਸ, ਕੰਡੇ ਰਹਿ ਗਏ ਪੋਰਾਂ ਨਾਲ। ਬਾਜ਼ਾਂ ਚੰਗੀ ਕੀਤੀ ਨਹੀਂ, ਘੁੱਗੀਆਂ ਚਿੜੀਆਂ ਮੋਰਾਂ ਨਾਲ। ਅਸਮਾਨ ਤੇ ਖਾਬ ਨਾ ਦੇਖ, ਗੁੱਡੀ ਚੜ੍ਹਦੀ ਡੋਰਾਂ ਨਾਲ। ਅਰਸ਼ਦ, ਅੱਜ ਕੱਲ੍ਹ ਸਾਰਾ ਸ਼ਹਿਰ ਭਰਿਆ ਆਦਮਖੋਰਾਂ ਨਾਲ। ਬਹੁਤ ਵਧੀਆ ਕਲਾਮ ਸੀ ਜੀ ਇਹਨਾਂ ਦਾ, ਅਹ ਆਪਣੇ ਅਹ, ਅ- ਅ- ਅਰਸ਼ਦ ਜੀ ਦਾ। ਤਾਂ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।